ਏ ਤੇਰੀ ਭੈਣ ਨੂੰ। ਹਾਂ, ਦੇਖੀ, ਇੱਧਰ ਦੇਖ ਲਓ ਕਿਵੇਂ ਫੈਵੀਕੋਲ ਵਾਂਗੂ ਚਿੰਬੜੀ ਆ। ਆਇਆ ਥੱਲੇ, ਲੈਂਦੀ ਨੀ ਲੈ। ਆ ਜਾ ਓਏ Arjan, ਉਹਦੇ ਕਾਰਵਾਈ ਪਾਉਣ ਲੱਗ ਗਿਆ ਓਏ। ਜੂਮ ਕਰਦੇ ਮੀਂਹ ਪੈਂਦੇ ਚ, ਮੀਂਹ ਮੀਂਹ ਪੈਂਦੇ ਚ। ਓਏ ਉਰੇ ਆ, ਓਏ ਉਰੇ ਆ, ਖੜ ਜਾ। ਹਾਂ ਵੀ ਮਿੱਤਰੋ, ਕਿਵੇਂ ਹੋ? ਲੈ ਵੀ ਅੱਜ ਤੁਹਾਨੂੰ ਆਪਣੇ ਜਾਨਵਰਾਂ ਨਾਲ ਮਿਲਾਉਣੇ ਆ ਸਾਰਿਆਂ ਨਾਲ, ਵੀ ਕਿਹੜੇ ਕਿਹੜੇ ਜਾਨਵਰ ਨੇ, ਕੀ ਨਾਮ ਹੈ। ਇੱਕ ਅੱਧਾ ਜਾਨਵਰ ਨਵਾਂ ਵੀ ਆਇਆ, ਆਜੋ ਕਰਾਂ। ਲੈ ਵੀ ਹੋ ਬੈਠੇ ਨੇ ਸਾਰੇ, Rio, Arjan, ਐਲੀ, ਹੁਰੈਰਾ ਤੇ ਜੈਂਗੋ। ਆ ਸੀ ਆਪਣਾ Rio. ਲੈ ਵੀ ਪਹਿਲਾਂ ਇੱਕ ਤਾਂ ਨੇਰੀ ਨੂਰੀ ਆ ਕੇ ਫਰਸ਼ ਵਾਲਾ ਜਿਆਦਾ ਰੇਤਾ ਹੋਇਆ ਪਿਆਗਾ। ਓਏ ਨਾ, ਇਹ ਹੈ ਜੀ ਆਪਣਾ Rio. ਇਹ Rio ਦੀ ਕੀ ਖਾਸੀਅਤ ਹੈ? ਇੱਕ ਤਾਂ Rio ਸਿਆਣਾ ਵਾਲਾ ਹੈ, ਠੀਕ ਹੈ, ਉਹ ਕਿਸੇ ਕੰਮ ਦਾ ਨਹੀਂਗਾ, ਉਹ ਬਹੁਤ ਲੱਥ ਹੈ, ਠੀਕ ਹੈ। ਜਿਹੜਾ Arjan ਹੈ, ਉਹਦੇ ਕੰਨੀ ਵੀ ਲੈ ਜਾ ਕਰ ਕੈਮਰਾ, ਨੇੜੇ ਹੋਰ ਲਿਆ ਜਾਏ, ਨੇੜੇ ਲਿਆ। ਤੇ ਜਿਹੜਾ ਆਹ Rio ਆ, ਇਹ ਵਿਚਾਰਾ ਸਭ ਤੋਂ ਸਿਆਣਾ। ਬਹਿ ਜਾ Rio, ਬੈਠ ਤੇ। ਇਹ ਸਾਰਿਆਂ ਦੀ ਗੌਰ ਵੀ ਰੱਖਦਾ, ਸਪੈਸ਼ਲੀ ਬਿੱਲੀਆਂ ਦਾ ਬਾਹਲਾ ਧਿਆਨ ਰੱਖਦਾ ਇਹ। ਉਹਦੇ ਨਾਲ ਤਾਂ ਇਹਦੀ ਸਾਰਿਆਂ ਨਾਲ ਬਣਦੀ ਹੈ, ਉਹਦੀ ਕਿਸੇ ਨਾਲ ਨਹੀਂ ਬਣਦੀ। ਇਧਰ ਜਿਹੜੀ ਇਹ ਕਾਲੀ ਬੈਠੀ, ਇਹਦੀ ਕਿਸੇ ਨਾਲ ਨਹੀਂ ਬਣਦੀ। Rio ਨਾ। ਤੇ ਇਹ ਲਿਆਂਦਾ ਸੀ ਅੱਜ ਤੋਂ ਦੋ ਕੁ ਸਾਲ ਪਹਿਲਾਂ, ਦੋ ਕੁ ਸਾਲ ਪਹਿਲਾਂ ਲਿਆਂਦਾ ਸੀ, ਛੋਟਾ ਜਿਹਾ ਹੀ ਸੀ ਉਹ ਤਾਂ ਇਹ। ਮੈਂ ਸ਼ਾਇਦ ਨਾਲ ਵੀਡੀਓ ਵੀ ਚਲਾ ਦੂੰਗਾ। ਤੇ ਸਭ ਤੋਂ ਪਹਿਲਾਂ ਆਪਣਾ ਇਹ ਲਿਆਂਦਾ ਸੀਗਾ, ਉਦੋਂ ਬਾਅਦ ਉਦੋਂ ਬਾਅਦ ਆਪਾਂ ਨੇ ਲਿਆਂਦਾ ਸੀ Arjan. ਲੈ ਵੀ ਹੁਣ ਆਪਾਂ ਆਉਣੇ Arjan ਕੋਲੇ। Arjan ਤਾਂ ਬਾਹਰੇ ਕੱਢ ਲੈਂਦੇ ਹਾਂ ਇਹਨੂੰ। ਨਹੀਂ ਨਹੀਂ ਪੈਂਦਾ ਨਹੀਂ। Arjan ਨੂੰ ਲਿਆਂਦੇ ਨੂੰ ਹੋ ਗਿਆ ਘੱਟੋ ਘੱਟ ਮੈਨੂੰ ਲੱਗਦਾ ਸਾਲ ਕੁ ਵਾਂਗੂ ਤਾਂ ਹੋ ਗਿਆ ਸ਼ਾਇਦ, ਜਿਨ੍ਹਾਂ ਨੇ ਪੁਰਾਣੀਆਂ ਵੀਡੀਓ ਦੇਖੀਆਂ ਹੋਣ। ਇਹ ਇਹਨੂੰ ਅਸੀਂ ਇਹਨਾਂ 'ਚ ਨਹੀਂ ਵਾੜਦੇ, ਫਿਰ ਇਹ ਤੰਗ ਕਰਦਾ ਇਹਨਾਂ ਨੂੰ। ਇਹ ਨਹੀਂ ਕੁਛ ਕਹਿੰਦਾ ਛੇਤੀ, ਪਰ ਇਹਨੂੰ ਤਾਂ ਅਸੀਂ ਜਮੀ ਨਹੀਂ ਵਾੜਦੇ। ਫਿਰ ਵੀ ਚੱਲ ਵੱਡਾ ਕੁੱਤਾ, ਡਰ ਲੱਗਦਾ ਕਿ ਇਹਨਾਂ ਨੇ ਛੋਟੀ ਜਿਹੀ ਕਤੂਰੀ ਹੁੰਦੀ ਸੀ ਆਪਣੇ ਘਰੇ, ਉਹ ਇਹਨੇ ਮਾਰਤੀ ਸੀ ਦੰਦੀ ਵੱਢ ਕੇ, ਤਾਂ ਕਰਕੇ ਉਹ ਤਾਂ ਥੋੜਾ ਡਰ ਲੱਗਦਾ। ਇਹ ਜਿਹੜਾ Arjan ਹੈ, ਇਹ ਸਭ ਤੋਂ ਲੱਥ ਹੈ। ਦੇਖਣ ਨੂੰ ਵੱਡਾ ਇਹ ਆ, ਲੋਕ ਜਰਮਨ ਸ਼ੈਫਰਡ ਤੋਂ ਡਰਦੇ ਨੇ, ਪਰ ਇਹ ਜੇ ਕੋਈ ਓਪਰਾ ਬੰਦਾ ਘਰੇ ਆ ਜੇ ਨਾ, ਮਤਲਬ ਜ- ਹੈਗਾ ਇੰਨਾ ਕੁ ਹੈ, ਪਰ ਇਹ ਆਪਦੇ ਆਪ ਨੂੰ ਐਂ ਕਹਾਉਂਦਾ ਪਤਾ ਨਹੀਂ ਮੈਂ ਕਿੱਡਾ ਕੁ ਵੱਡਾ। ਜੇ ਇਹ ਸਾਡੇ ਲਾਣੇਦਾਰ ਦੀ ਗੋਦੀ 'ਚ ਬੈਠਾ ਹੁੰਦਾ ਨਾ, ਜੇ ਇਹਨੂੰ ਅਸੀਂ ਵੀ ਛੇੜ ਦਈਏ ਤਾਂ ਸਾਨੂੰ ਇਹ ਖਾਣ ਤੱਕ ਜਾਊਗਾ। ਹੈਂ, ਦੱਸ ਮੈਨੂੰ, ਇੱਥੇ ਬੈਠ। ਇਹ ਹੈ ਸਾਡਾ Arjan. ਮੈਂ ਇਹਦੀ ਵੀਡੀਓ ਵੀ ਪਾਈ, ਤੁਹਾਡੇ ਯਾਦ ਹੋਊਗੀ, ਇਹਦਾ ਕੀ ਨਾਮ ਰੱਖੀਏ, ਤਾਂ ਵੀ ਜਿਹੜੇ ਕਮੈਂਟ ਤੇ ਸਭ ਤੋਂ ਵੱਧ ਲਾਈਕ ਹੋਏ, ਤਾਂ Arjan ਨਾਮ ਤੇ ਸਭ ਤੋਂ ਵੱਧ ਕਮੈਂਟ ਲਾਈਕ ਸੀਗੇ ਨਾ, ਆਹ ਕਮੈ ਲਾਈਕ ਸੀਗੇ, ਤਾਂ ਇਹਦਾ ਨਾਮ Arjan ਰੱਖਿਆ ਸੀ ਆਪਾਂ ਨੇ। ਹੈਲੋ ਕਰਦੇ ਸਿਆਣਾ ਓਏ, ਹੈਲੋ ਕਰਦੇ। ਆ Rio ਨੂੰ ਨਹੀਂ ਪਤਾ ਹੈਗਾ। Rio, ਹੈਲੋ ਕਰੀ, ਹੈਲੋ ਕਰੀ। ਇਹਨੂੰ ਕੁਛ ਨਹੀਂ, ਇਹਨੂੰ ਇਹਨੂੰ ਪਤਾ, ਇਹ ਜਮੀ ਅਨਪੜ੍ਹ ਬੰਦਾ ਹੈ। ਇਹ ਹਜੇ ਥੋੜਾ ਪੜ੍ਹਿਆ ਲਿਖਿਆ। ਹਾਂ ਹਾਂ, ਲੈ ਕੀ ਹੋ ਗਿਆ? ਹੁਣ ਇਹਨਾਂ ਨੂੰ ਥੋੜੇ ਦਿਨਾਂ ਲਈ ਬਾਹਰ ਕੱਢਿਆ, ਕਿਉਂਕਿ ਆਹ ਸੀਜ਼ਨ ਦੇ ਵਿੱਚ ਇਹਨਾਂ ਦੇ ਵਾਲ ਵਾਲੇ ਝੜਦੇ ਨੇਗੇ। ਵਾਲ ਝੜਨ ਤੋਂ ਫਿਰ ਘਰੇ ਬਾਹਲਾ ਅੰਦਰ ਵਾਲ ਹੀ ਵਾਲ ਹੋ ਜਾਂਦੇ ਨੇ, ਤਾਂ ਕਰਕੇ ਹੁਣ ਇੱਧਰ ਨੇ। ਠੀਕ ਹੈ ਵੀ Arjan, ਆ ਜਾ ਚੰਗਾ, ਥੱਲੇ ਆ ਜਾ, ਆ ਜਾ, ਆ ਜਾ। ਤੈਨੂੰ ਥੱਲੇ ਹੀ ਛੱਡ ਦਿੰਦੇ ਆ, ਬਾਹਰੇ ਨਾ ਜਾਈਂ ਚੰਗਾ, ਇੱਥੇ ਹੀ ਫਿਰਦਾ ਰਹਿ ਗੇਟ ਦਾ। ਲੈ ਵੀ ਹੁਣ ਆਪਾਂ ਤੁਹਾਡੀ ਇੰਟਰੋਡਕਸ਼ਨ ਕਰਾਉਣੇ ਆਂਗੇ। ਓਏ ਨਾ ਓਏ, ਸਭ ਤੋਂ ਪਹਿਲਾਂ ਆਊਗਾ ਜੀ ਆਪਣਾ ਜੈਂਗੋ।
ਇਹ ਆ ਗਿਆ ਆਪਣਾ ਜੈਂਗੋ। ਇਹ ਆਪਾਂ ਪਰਸੋਂ ਚੌਥੀ ਆਇਆ ਆਪਣੇ ਕੋਲੇ ਨਵਾਂ ਮਹਿਮਾਨ ਆ ਜੈਂਗੋ। ਇਹ ਮੈਨੂੰ ਲੱਗਦਾ ਸਾਰੇ ਦੋ ਢਾਈ ਢਾਈ ਤਿੰਨ ਕੁ ਮਹੀਨਿਆਂ ਦਾ ਹੈਗਾ, ਠੀਕ ਹੈ। ਇਹ ਵਿਚਾਰਾ ਸਿਆਣਾ ਬਹੁਤ ਹੈ। ਖੈਰ ਦੇਖਣ ਨੂੰ ਜਿਹੜੇ ਮੇਲ ਬਿੱਲੇ ਹੁੰਦੇ ਨੇ ਉਹ ਬਾਹਲੇ ਜ਼ਿਆਦੇ ਉਹ ਹੁੰਦੇ ਨੇਗੇ, ਕਹਿੰਦੀ ਇਹ ਵੀ ਭੈੜੇ ਹੁੰਦੇ ਨੇਗੇ, ਪਰ ਇਹ ਵਿਚਾਰਾ ਨਰਮ ਬਾਹਲਾ ਹੈਗਾ, ਕੁਛ ਨਹੀਂ ਕਹਿੰਦਾ ਹੈਗਾ। ਇਹ ਆਪਣੇ ਮਿੱਤਰ ਕੋਲ ਹੀ ਸੀਗਾ, ਆਪਾਂ ਉਹ ਤੋਂ ਲੈਤਾ ਸੀਗਾ, ਪਰ ਇਹ ਅਸੀਂ ਹੁਣ ਆਪਾਂ ਸੇਲ ਕਰਨਾਗਾ ਕਿਸੇ ਕਾਰਨ ਕਰਕੇ, ਤੇ ਆਪਾਂ ਹੋਰ ਲਿਆਵਾਂਗੇ ਹੁਣ। ਪਰ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਅਸੀਂ ਵੇਚਦੇ ਨਹੀਂ ਹੈਗੇ, ਮਤਲਬ ਉੱਦਾਂ ਜੇ ਕੋਈ ਸਾਨੂੰ ਫੋਨ ਕਰਦਾ ਵੀ ਬਾਈ ਤੁਸੀਂ ਵੇਚਦੇ, ਅਸੀਂ ਵੇਚਦੇ ਨਹੀਂ ਹੈਗੇ। ਲੈ ਵੀ ਖੇਡ ਲਾ। ਅਰੇ ਐ ਕੋਈ ਐ ਇਹਨੂੰ ਕੁਛ ਕਹਿੰਦੇ ਤਾਂ ਹੈ ਨਹੀਂ ਇਹ, ਪਰ ਇਹ ਇਹ ਨਾ ਜਦੋਂ ਮਤਲਬ ਸਾਰੇ ਬਿੱਲੇ ਬਿੱਲੀਆਂ ਬਾਰੇ ਜੇ ਹੁੰਦੇ ਨੇਗੇ, ਉਹ ਦੋਨੇ ਫੀਮੇਲ ਨੇ, ਆਹ ਮੇਲ ਹੈ, ਤਾਂ ਇਹ ਇਹਨਾਂ ਦੇ ਕੋਲ ਹੀ ਬੈਠਾ ਰਹਿੰਦਾ, ਇਹ ਜਾਂਦਾ ਨਹੀਂ ਹੈਗਾ ਕਿਤੇ ਵੀ। Rio ਜਿਹੜਾ ਆਪਣਾ ਨਾ ਓਏ, ਲੈ ਤੁਹਾਨੂੰ ਬਿਸਕੁਟ ਪਾ ਦਈਏ। ਆ ਦੇਖ, ਬਿਸਕੁਟ ਕੌਣ ਖਾਊਗਾ? ਬਿਸਕੁਟ, ਬਿਸਕੁਟ ਲੈ ਆ। ਉਹ ਬਸ ਇਹ ਛਾਲ ਬਹੁਤ ਵੱਡੀ ਆ ਦੀ। ਆ ਜਾ ਚੰਗਾ Rio, ਆ ਜਾ ਦੇ। ਉਹ ਤੇਰੀ ਦੰਦੀ ਵੱਢ ਲਈ। ਓਏ ਆ ਲੈ Rio, ਆ ਜਾ, ਆ ਦੇ। ਹੂੰ, ਕਹਿ ਤਾਂ ਲੈਣ ਦਿੰਦਾ। ਦੁਬਾਰੇ ਆ ਜਾ। ਹੂੰ, ਚੰਗਾ ਇੱਕ ਵਾਰ ਹੋਰ ਆ ਜਾ, ਆ ਜਾ, ਆ ਜਾ, ਆ ਜਾ। ਕਿਉਂ ਕੈਚ ਤਾਂ ਪੁੱਛਦਾ, ਪਰ ਇਹਦੀ ਪ੍ਰੈਕਟਿਸ ਘੱਟ ਕਰਾਉਣੇ ਅਸੀਂ। ਲੈ ਤੂੰ ਵੀ ਆ ਜਾ ਖਾਲਾ। ਚੱਲ ਜੈਂਗੋ ਅੰਦਰ ਚੱਲ, ਆ ਜਾ ਜੈਂਗੋ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਚੱਲ ਅੰਦਰ। ਲੈ ਵੀ ਹੁਣ ਆ ਗਈ ਆਪਣੀ। ਓ ਹੋ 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 ਹੋ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਜਿਹੜੀ ਉਹ ਸਾਡੀ ਕਾਲੀ ਜੀ ਬਿੱਲੀ ਆ ਨਾ, ਉਹਦੀ ਨਹੀਂ ਬਣਦੀ ਕਿਸੇ ਨਾਲ। ਜੇ ਮਾੜਾ ਜਿਹਾ ਵੀ ਆਹ ਜੈਂਗੋ ਦੇ ਨਾਲ ਲੱਗ ਜੇ, ਬਸ ਉਹਨੂੰ ਤਾਂ ਉਹ ਹੋਇਆ ਗੁੱਸਾ ਆਉਂਦਾ। ਇਹ ਹੈਗੀ ਹੋਰੈਰਾ। ਇਹ ਜਦੋਂ ਲਿਆਂਦੀ ਸੀ, ਜਿਹੜੀ ਇਹਦੇ ਨਾਲ ਲਿਆਂਦੀ ਸੀ, ਦੋ ਇਕੱਠੀਆਂ ਲਿਆਂਦੀਆਂ ਸੀਗੀਆਂ, ਉਹਦਾ ਤਾਂ ਜਿਹੜਾ ਗਰੋਥ ਹੈ ਉਹ ਬਹੁਤ ਛੋਟੀ ਹੈ। ਆ ਜੈਂਗੋ ਇਦੋਂ ਵੀ ਛੋਟਾ, ਮਤਲਬ ਇਹਦੇ ਨੂੰ ਵੀ ਉਹ ਛੋਟੀ ਹੈ। ਇਹ ਪਤਾ ਨਹੀਂ ਤਾਂ ਫੀਡ ਫੂਡ ਵਾਲਾ ਖਾਂਦੀ ਹੈ, ਐਂ ਪਈ ਹੈ ਜਿਵੇਂ ਇਹ ਦੋ ਢਾਈ ਸਾਲ ਦੀ ਹੁੰਦੀ ਹੈ, ਪਰ ਇਹ ਹਜੇ ਸਾਲ ਦੀ ਵੀ ਨਹੀਂ ਪੂਰੀ ਹੋਈ। ਇਹ ਆਪਾਂ ਲਿਆਂਦੀ ਸੀ, ਉਹਦੇ ਨਾਲੋਂ ਬਾਅਦ ਚ ਇਹ ਆਈ ਆ, ਉਦੋਂ ਬਾਅਦ ਆ ਜੈਂਗੋ ਆਇਆ। ਜਿਹੜੀ ਐਲੀ ਆ, ਐਲੀ ਪਹਿਲਾਂ ਆਈ ਸੀ ਇਹਦੇ ਨਾਲੋਂ, ਐਲੀ ਸਭ ਤੋਂ ਪਹਿਲਾਂ ਆਈ ਸੀ। ਇਹ ਆਪਾਂ ਨੂੰ ਆਪਣੇ ਮਿੱਤਰ ਨੇ ਦਿੱਤੀ ਸੀ, ਬਾਈ ਨੇ, ਸਿਆਮਾ ਨੇ, ਸਿਆਮਾ ਅਤਰ ਤੁਸੀਂ ਸਾਰੇ ਜਾਣਦੇ ਹੋ। ਇਹ ਵੀ ਉਧਰੋਂ ਹੀ ਆਈ ਸੀ, ਆਪਾਂ ਨੂੰ ਦੋਨੇ ਗਿਫਟ ਆਈਆਂ ਨੇਗੀਆਂ। ਦੇਖ ਇੱਧਰ ਦਾ ਮੂੰਹ ਦੇਖਿਆ। ਹੈਲੋ। ਇਹ ਖੈਰ ਵਿਚਾਰੀ ਨਰਮ ਬਹੁਤ ਹੈ, ਇਹ ਇਹ ਬਹੁਤ ਸਿਆਣੀ ਆ ਉਹਦੇ ਨਾਲੋਂ। ਉਹ ਬਾਹਲੀ ਜਿਹੜੀ ਐਲੀ ਹੈ ਉਹ ਮੇਰਾ ਕਰਦੀ ਬਹੁਤ ਹੈ, ਪਰ ਉਹ ਥੋੜ੍ਹੀ ਹਰਖਦੀ ਵਾਲਾ ਹੈਗੀ। ਇਹ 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 ਨਾ ਹਰਖਦੀ, ਇਹਨੂੰ ਕਿਸੇ ਦਾ ਕੋਈ ਮਤਲਬ ਨਹੀਂ, ਆਪਦੀ ਫਿਰਦੀ ਰਹੂ। ਚੱਕ ਬਹਿ ਜਾ ਉਰੇ ਮੈਗੀ। ਤੂੰ ਤੂੰ ਇਹਦੇ ਕੋਲੇ ਤੂੰ ਕੀ ਕਰਾਉਣਾ, ਤੂੰ ਕੀ ਕਰਾਉਣਾ ਤੂੰ? ਹੂੰ ਬੌਲਿਆ ਜਿਹਾ। ਹੂੰ ਨਾ ਓਏ ਛੇੜੋ ਉਹਨਾਂ ਨੂੰ। ਆ ਜਾ ਵੀ ਐਲੀ। ਐਲੀ ਨੇ ਤਾਂ ਇੰਨੇ ਵਾਰ ਨਹੁੰ ਮਾਰੇ ਨੇ ਮੇਰੇ, ਗੱਲਾਂ ਹੀ ਛੱਡ ਦੇ, ਨਹੁੰ ਵੀ ਮਾਰੇ ਨੇ, ਦੰਦੀ ਵੀ ਵੱਢੀ ਹੈ। ਇਹ ਨਹੀਂ ਵੱਢਦੀਆਂ ਵੱਢਦੀਆਂ, ਉਹ ਥੋੜ੍ਹੀ ਜਿਹੀ ਉਦਾਂ ਹੀ ਅਗਰੈਸਿਵ ਜਿਹੀ ਹੈਗੀ। ਆ ਜਾ ਐਲੀ।
ਆ ਦੇ, ਦੇਖ ਇੱਧਰ, ਮੈਨੂੰ ਡਰ ਲੱਗਦਾ ਤੂੰ। ਹੱਟ ਹੱਟ, ਤੇਰੀ ਭੈਣ ਨੂੰ। ਆ ਦੇ, ਦੇਖੀ, ਐ ਮਾਰਦੀ ਆ ਇਹ। ਆਇਆ ਚੰਗਾ, ਖੜ ਜਾ, ਚੜ ਦੇ। ਹਟ, ਡਰ ਲੱਗਦਾ। ਇਹ ਇਹ ਜਿਹੜਾ ਜੈਂਗੋ ਨਵਾਂ ਆਇਆ, ਇਹਦੇ ਕਰਕੇ ਕਰਦੀ ਏ। ਆ ਜਾ, ਚੱਲ। ਬਹਿ ਜਾ। ਪਰ ਉਹ ਡਰ ਲੱਗਦਾ ਯਾਰ ਇਹ ਥੋੜੀ ਜਿਹੀ ਨਾ। ਉਹ ਕਿੱਧਰ ਵਾਗੀ ਵਾਈਟ ਵਾਲੀ? ਇਹਨੇ ਤਾਂ ਮੇਰੇ ਇੱਕ ਮੈਂ ਵੀਡੀਓ ਪਹਿਲਾਂ ਹੀ ਪਾਈ ਸੀ, ਕਈ ਵਾਰ ਦੰਦ ਮਾਰੇ ਨੇਗੇ, ਪਰ ਇਹ ਊਂ। ਓਏ Arjan, ਉਹਦੇ ਕਾਰਵਾਈ ਪਾਉਣ ਲੱਗ ਗਿਆ। ਓਏ ਜੂੰ ਕਰਦੇ ਮੀਂਹ ਪੈਂਦੇ ਚ, ਮੀਂਹ ਮੀਂਹ ਪੈਂਦੇ ਚ। ਓਏ ਉਰੇ ਆ, ਓਏ ਉਰੇ ਆ, ਖੜ ਜਾ, ਆ ਜਾ, ਆ ਜਾ, ਆ ਜਾ। ਕੀ ਕਰਨ ਲੱਗਾ ਸੀ? ਗਲਤ ਕੰਮ ਕਰਨ ਆ ਗਿਆ। ਮੀਂਹ ਪੈਂਦੇ ਚ। ਇਹ ਹੈਗੀ ਐਲੀ। ਸਭ ਤੋਂ ਪਹਿਲਾਂ ਆਪਾਂ ਨੇ ਇਹ ਐਲੀ ਲਿਆਂਦੀ ਸੀਗੀ, ਇਹ ਆਪਾਂ ਨੂੰ ਗਿਫਟ ਕਰੀ ਸੀ ਬਾਈ ਸਿਆਮੇ ਨੇ। ਤੇ ਇਹ ਜਾਣੀ ਕਿ ਊਂ ਸਿਆਣੀ ਬਹੁਤ ਆ, ਪਰ ਇਹ ਮੇਰਾ ਸਭ ਤੋਂ ਵੱਧ ਕਰਦੀ ਹੈ। ਜੇ ਮੈਂ ਰਾਤ ਨੂੰ ਸੁੱਤਾ ਪਿਆ ਹੋਊਗਾ ਤਾਂ ਮੇਰੇ ਕੋਲੇ ਆ ਕੇ ਪੈਣਾ ਨੇ, ਉਹ ਨਹੀਂ ਪੈਂਦੀਆਂ ਨਾ Arjan ਪਵੇ। Arjan ਇੱਧਰ ਉਰੇ ਆ, ਚੱਲ ਅੰਦਰ ਆ ਜਾ, ਅੰਦਰ ਚੱਲ, ਤੈਨੂੰ ਅੰਦਰ ਵਾੜਦਾ ਐ ਤਾਂ ਤੂੰ ਲੋਟ ਨਹੀਂ ਆਉਂਦਾ ਹੈਗਾ। ਆ ਜਾ ਅੰਦਰ, ਚੱਲ ਅੰਦਰ। ਐ ਸਿਆਣਾ ਇਹ ਸਭ ਤੋਂ। Arjan ਸਿਆਣਾ ਬਹੁਤ ਆ, ਪਰ ਇਹ ਲੱਥ ਹੈ ਊਂ, ਮਤਲਬ ਲੱਥ ਮਤਲਬ ਇਹਦਾ ਇਹ ਸ਼ਰਾਰਤ ਵਾਲੀ ਕਰਦਾ। ਇਹ ਆਏ ਆ, ਇਹਨੂੰ ਜਦੋਂ ਨਵਾਉਣੇ ਆ ਉਦੋਂ ਵੀ ਇਹਨੇ ਪੂਰਾ ਖੌਰੂ ਪਾਉਣਾ, ਤੇ ਉਹ ਨਹੀਂ ਕੁਛ ਕਹਿੰਦੀਆਂ ਹੈਗੀਆਂ। ਰਾਤ ਇਹ ਭੱਜ ਗਈ ਸੀਗੀ। ਰਾਤ ਜਦੋਂ ਇਹ ਭੱਜ ਗਈ, ਮੈਂ ਉਹਨੂੰ ਸਾਰੇ ਕੋਠਿਆਂ ਕੋਠਿਆਂ ਤੇ ਲੱਭੀ ਗਿਆ, ਇੱਧਰ ਉੱਧਰ ਕਿਤੇ। ਫਿਰ ਇਹ ਉੱਧਰੋਂ ਆਉਂਦੀ ਸੀ ਐਂ ਰਾਤ ਨੂੰ ਡੰਗਰਾਂ ਵਾਲੇ ਵਿੱਚ ਦੀ। ਫਿਰ ਇਹਦੇ ਮੈਂ ਥੋੜਾ ਜਿਹਾ ਰਿੰਗ ਪਿਸਟਨ ਵੀ ਪਾਏ, ਥਾਪੜੇ ਪਏ ਇਹਦੇ। ਹੂੰ ਕਿੱਥੇ ਕੰਘਾ? ਆ ਦੇ, ਇਹਦੇ ਵਾਲ ਬਹੁਤ ਲਹਿੰਦੇ ਨੇ, ਦਿਖਾਵਾਂ ਤੁਹਾਨੂੰ ਮੈਂ। ਨਾ ਐਲੀ, ਐਲੀ ਨਾ, ਐ ਨਹੀਂ ਕਰਦੇ ਹੁੰਦੇ। ਇਹਦਾ ਪਰ ਤਵਾਰੀ ਨਹੀਂ ਹੈਗੀ ਇਹ ਕਦੋਂ ਦੰਦ ਮਾਰੇ। ਇਹ ਥੋੜੀ ਅਗਰੈਸਿਵ ਹੋ ਗਈ, ਪਤਾ ਨਹੀਂ ਕਿਉਂ। ਓਏ ਵੱਢ ਲਿਆ ਤੀ ਓਏ। ਨੋ ਹਾਂ, ਖੜ ਜਾ। ਨਰਮਾਈ ਤਾਂ ਮਾਂ ਦੀ ਧੀ ਚ ਜਮੀ ਨਹੀਂ ਹੈਗੀ। ਉਹ ਤੇਰੀ ਭੈਣ ਨੂੰ। ਚੰਗਾ ਚੰਗਾ ਚੰਗਾ। ਆ ਦੇ, ਮਤਲਬ ਹੁਣ ਤਾਂ ਘੱਟ ਰਹਿੰਦੇ ਨੇ। ਇਦੂੰ ਪਹਿਲਾਂ ਜਦੋਂ ਇਹਨੂੰ ਨਵਾਉਂਦੇ ਸੀ ਨਾ, ਜਾਂ ਇਹਨੂੰ ਵਾਹੁੰਦੇ ਸੀਗੇ, ਇਹਦੇ ਗੁੱਛਿਆਂ ਦੇ ਗੁੱਛੇ ਵਾਲਾਂ ਦੇ। ਇਹ ਆਦੇ ਆਦੇ ਤਿਆਰ ਹੀ ਆ ਪੈਰ ਇਹਦਾ, ਜੇ ਮਾੜਾ ਲਵੇ ਕਰਤਾ। ਆਦੇ ਏ ਏ ਬਾਹਲੀ ਭੈੜੀ ਆ। ਹੁਣ ਮੈਨੂੰ ਵੀ ਡਰ ਲੱਗਦਾ ਵੀ ਮੇਰੇ ਨਾ ਕਿਤੇ ਦੰਦ ਮਾਰੇ ਇਹ। ਉਹ ਤੇਰੀ ਭੈਣ ਐ ਜੀ ਇਹ। ਇੱਧਰ ਦੇਖ ਲਓ ਕਿਵੇਂ ਫੈਵੀਕੋਲ ਵਾਂਗੂ ਚਿੰਬੜੀ ਐ। ਆਇਆ ਥੱਲੇ, ਲੈਂਦੀ ਨੀ ਲੈ। ਆ ਜਾ, ਆ ਦੇ ਦੁਬਾਰੇ ਦੇਖਿਓ। ਲੈ, ਇਹ ਤਾਂ ਵਗ ਜਾਂਦੀ ਆ। ਚੱਲ ਥੱਲੇ ਆ ਜਾ, ਆ ਜਾ, ਆ ਜਾ, ਆ ਜਾ ਥੱਲੇ। ਊਂ ਕਰੀ ਜਾਂਦੇ ਆ, ਕੀ ਹੋ ਗਿਆ? ਆ ਕੀ ਆ ਬੈਠੇ ਨੇ ਤੇਰੇ ਨਾਲ ਦੀਆਂ। ਤਾਂ ਇਹ ਐਲੀ ਹੈ, ਆ Rio ਹੈ। ਪਹਿਲਾਂ ਇਹ ਆਇਆ ਸੀਗਾ, ਫੇਰ ਆਈ ਸੀ ਆਪਣੀ ਆਹ, ਫੇਰ ਆਇਆ ਸੀ ਆਪਣਾ Arjan, ਫੇਰ ਆਈ ਸੀ ਆਪਣੀ ਐਲੀ, ਫੇਰ ਆਈ ਆ ਹੁਰੈਰਾ, ਤੇ ਇਦੂੰ ਬਾਅਦ ਆਈ ਆਪਣੀ ਆਹ, ਇਹ ਆਇਆ ਆਪਣਾ ਜੈਂਗੋ। ਇਹ ਯੈਂਗੋ ਮੈਂਗੋ, ਇਹ ਵੀ ਵਿਚਾਰਾ ਬਹੁਤ ਨਰਮ ਹੈ। ਉਹ ਨਾ ਦੇਖ ਲੈ, ਤੈਨੂੰ ਮੈਂ ਕਿਹਾ ਕੀ ਆ ਓਏ, ਮਾਰੂੰ ਬੂਥੜ ਤੇ ਥਾਪੜਾ। ਕੁਛ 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 ਕੁਛ। ਲੈ ਤੇਰੇ ਕੰਘਾ ਕਰਦੀ ਚੰਗਾ ਫਿਰ, ਆ ਜਾ। ਜੈਂਗੋ ਦੇ ਵਾਲ ਹਜੇ ਵੱਧ ਲੈਂਦੇ ਨੇ ਥੋੜੇ ਜਿਹੇ, ਜੈਂਗੋ ਦੇ ਵਾਲ ਵੱਧ ਲੈਂਦੇ ਨੇ ਥੋੜੇ। ਹੂੰ ਆ ਜਾ ਵੀ ਕਰਾਂ ਹੁਰੈਰਾ, ਤੈਨੂੰ ਵੀ ਕਰਦੀ ਕੰਘੀ। ਆ Rio Arjan ਦੀ ਤਾਂ ਕਰਤੀ ਸੀ, Rio ਦੀ ਕੱਲ੍ਹ ਕਰਤੀ ਸੀ ਕੰਘੀ। ਕੰਘੀ ਤਾਂ ਕਰਾ ਲੈਂਦੀਆਂ ਨੇ, ਆਹ ਤਾਂ ਨਾਰਮਲ ਕਰਾ ਲੈਂਦੀ ਹੈ, ਇਹ ਤਾਂ ਕੋਈ ਗੱਲ ਹੀ ਨਹੀਂ ਹੈਗੀ। ਲੈ। ਇੱਕ ਇਹਦੇ ਇਹਦੇ ਵਾਲ ਜ਼ਿਆਦੇ ਨੇ ਥੋੜੇ ਜਿਹੇ ਇਹਦੇ, ਇਹ ਆ ਹੁਰੈਰਾ ਦੇ। ਦੇਖ, ਐਂ ਵਾਲ ਝੜਦੇ ਨੇ ਇਹਦੇ। ਦੇਖ ਵੀ ਸੋਹਣੀ ਬਣ ਜਾ ਹੁਣ ਤੂੰ। ਐਂ ਵਾਲ ਝੜਦੇ ਨੇ ਇਹਦੇ ਐਂ। ਹਾਲੇ ਤੁਹਾਨੂੰ Rio ਦੇ ਦਿਖਾਉਣਾ ਮੈਂ। ਨਾ ਓਏ, ਐਲੀ ਕਿੱਧਰ ਭੱਗੀ? ਆ ਫਿਰਦੀ ਆ। ਆ ਜਾ Rio. ਦੇਖੀ ਹੁਣ Rio ਦੇ ਵਾਲ ਦੇਖੋ ਤੁਸੀਂ ਕਿਵੇਂ ਝੜਨਗੇ। ਇਹਦੇ ਸਭ ਤੋਂ ਵੱਧ ਲੈਂਦੇ ਨੇ, ਪਰ ਯਾਰ ਜੇ ਕਿਸੇ ਨੂੰ ਪਤਾ ਹੋਇਆ ਵੀ ਇਹਨਾਂ ਦਾ ਕੀ ਟ੍ਰੀਟਮੈਂਟ ਹੈ ਇਹੋ ਜਿਹਾ। ਦੇਖ, ਇੰਨੇ ਵਾਲ Rio ਦੇ ਝੜਦੇ ਨੇ ਦੇਖ। ਜੇ ਹੋਰ ਇਹਨਾਂ ਦੀਆਂ ਵੀਡੀਓ ਦੇਖਣ ਲਈ ਆਪਣਾ ਜਿਹੜਾ ਚੈਨਲ ਉਹਨੂੰ ਸਬਸਕ੍ਰਾਈਬ ਕਰਨਾ ਹੋਇਆ, ਜੇ ਤੁਹਾਡਾ ਮਨ ਹੋਇਆ ਕਰ ਲਿਓ, ਆਪਾਂ ਧੱਕਾ ਕਿਸੇ ਨਾਲ ਨਹੀਂ ਕਰਦੇ, ਠੀਕ ਹੈ ਜੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ।